ਸਤਿ ਸ੍ਰੀ ਅਕਾਲ ਦੋਸਤੋ, ਬਾਜਵਾ ਨੇਚਰ ਸਾਇੰਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦਾ ਵਿਸ਼ਾ ਹੈ ਇਲਾਇਚੀ। ਅੱਜ ਆਪਾਂ ਗੱਲ ਕਰਾਂਗੇ ਇਲਾਇਚੀ ਦੇ ਹੈਲਥ ਬੈਨੀਫਿਟਸ ਬਾਰੇ। ਇਲਾਇਚੀ ਨੂੰ ਇੰਗਲਿਸ਼ ਦੇ ਵਿੱਚ ਐਲਾਟੇਰੀਆ ਕਾਰਡੇਮਮ ਮੇਟਨ ਵੀ ਕਹਿੰਦੇ ਨੇ। ਮੇਨਲੀ ਇਹਦੀ ਪ੍ਰੋਡਕਸ਼ਨ ਏਸ਼ੀਆ ਦੇ ਵਿੱਚ ਇੰਡੋਨੇਸ਼ੀਆ, ਇੰਡੀਆ ਤੇ ਗੁਆਟੇਮਾਲਾ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਇੰਡੀਆ ਦੇ ਵਿੱਚ ਇਹ ਸਾਊਥ ਇੰਡੀਆ ਵਿੱਚ ਮੇਨਲੀ ਤਾਮਿਲਨਾਡੂ, ਕਰਨਾਟਕਾ ਤੇ ਕੇਰਲ ਦੇ ਵਿੱਚ ਇਸ ਦੇ ਦਰਖਤ ਪਾਏ ਜਾਂਦੇ ਨੇ, ਜੋ ਕਿ 2 ਤੋਂ 4 ਮੀਟਰ ਤੱਕ ਹਾਈਟ ਦੇ ਵਿੱਚ ਹੁੰਦੇ ਨੇ। ਮੇਨਲੀ ਇਸ ਦਰਖਤ ਦੇ ਵਿੱਚ ਪੋਟਾਸ਼ੀਅਮ 3%, ਸਟਾਰਚ 3% ਤੇ 6 ਤੋਂ 10% ਮੈਂਗਨੀਜ਼ ਵੀ ਪਾਇਆ ਜਾਂਦਾ ਹੈ। ਇਲਾਇਚੀ ਇੱਕ ਸਪਾਈਸ ਦੀ ਤਰ੍ਹਾਂ ਵੀ ਕੰਮ ਕਰਦੀ ਹੈ, ਜੋ ਕਿ ਆਪਾਂ ਮੇਨਲੀ ਸਬਜ਼ੀਆਂ ਦੇ ਵਿੱਚ ਜਾਂ ਚਾਹ ਬਣਾਉਣ ਦੇ ਟਾਈਮ ਆਪਾਂ ਇਲਾਇਚੀ ਦੀ ਵਰਤੋਂ ਕਰਦੇ ਹਾਂ। ਹੁਣ ਜੇ ਆਪਾਂ ਇਲਾਇਚੀ ਦੇ ਹੈਲਥ ਬੈਨੀਫਿਟ ਬਾਰੇ ਗੱਲ ਕਰੀਏ ਤਾਂ ਇਲਾਇਚੀ ਡਾਈਜੈਸਟਿਵ ਇਸ਼ੂਜ਼ ਵਾਸਤੇ ਬਹੁਤ ਲਾਭਦਾਇਕ ਸਿੱਧ ਹੋ ਸਕਦੀ ਹੈ। ਮੇਨਲੀ ਇਹ ਬਲੋਟਿੰਗ, ਅਫਾਰਾ ਜਾਂ ਗੈਸ ਦੇ ਵਿੱਚ ਮਦਦ ਕਰਦੀ ਹੈ। ਦੂਸਰਾ, ਇਹ ਐਂਟੀਆਕਸੀਡੈਂਟਸ ਦੇ ਨਾਲ ਐਨਰਿਚ ਹੁੰਦੀ ਹੈ, ਜੋ ਕਿ ਆਪਣੀ ਬਾਡੀ ਦੇ ਸੈਲਸ ਡੈਮੇਜ ਦੇ ਵਿੱਚ ਆਪਣੀ ਹੈਲਪ ਕਰ ਸਕਦੀ ਹੈ। ਤੀਸਰਾ, ਇਲਾਇਚੀ ਦੇ ਵਿੱਚ ਐਂਟੀ ਮਾਈਕਰੋਬੀਅਲ ਪ੍ਰੋਪਰਟੀਜ਼ ਹੁੰਦੀ ਹੈ, ਜੋ ਕਿ ਬ੍ਰੇਥ ਨੂੰ ਫਰੈਸ਼ ਕਰਦੀ ਹੈ ਤੇ ਮੂੰਹ ਦੀ ਬੈਡ ਓਡਰ ਨੂੰ ਵੀ ਦੂਰ ਕਰਦੀ ਹੈ। ਇਲਾਇਚੀ ਤੋਂ ਕੁਝ ਦਵਾਈਆਂ ਵੀ ਤਿਆਰ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਐਲਾਦੀ ਚੂਰਨ, ਐਲਾਦੀ ਰਿਸ਼ਟ ਤੇ ਐਲਾਦੀ ਗੁਟਕਾ ਵਰਗੀਆਂ ਦਵਾਈਆਂ ਕੁਝ ਕੰਪਨੀਆਂ ਤਿਆਰ ਕਰਦੀਆਂ ਨੇ, ਜਿਨ੍ਹਾਂ ਦੇ ਅਲੱਗ-ਅਲੱਗ ਹੈਲਥ ਬੈਨੀਫਿਟਸ ਹੁੰਦੇ ਨੇ। ਬਾਕੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you so much.